ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਥੀਓ? ਸਭ ਠੀਕ ਠਾਕ ਹੈ? ਉਮੀਦ ਹੈ ਕਿ ਚੜ੍ਹਦੀ ਕਲਾ ਵਿੱਚ ਹੋਵੋਗੇ। ਪਿਛਲੇ ਕਾਫੀ ਲੰਬੇ ਸਮੇਂ ਤੋਂ ਮੈਂ ਫੇਸਬੁੱਕ ਤੇ ਕੋਈ ਵੀਡੀਓ ਅਪਲੋਡ ਨਹੀਂ ਕਰ ਸਕਿਆ, ਉਹਦੇ ਵਾਸਤੇ ਮਾਫੀ ਵੀ ਚਾਹੁੰਦਾ ਹਾਂ, ਕਿਉਂਕਿ ਵੀਡੀਓ ਅਪਲੋਡ ਨਾ ਕਰਨ ਦਾ ਦੋ ਤਿੰਨ ਕਾਰਨ ਸੀ। ਪਹਿਲਾ ਮੇਨ ਕਾਰਨ ਇਹ ਸੀ, ਆਪਾਂ ਅੱਜ ਕੱਲ੍ਹ ਪ੍ਰਮੋਸ਼ਨ ਵੀਡੀਓ ਬਣਾ ਰਹੇ ਹਾਂ। ਇਹ ਚੋਣਾਂ ਚੱਲ ਰਹੀਆਂ ਜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਸ ਸੰਬੰਧਿਤ ਵੀਡੀਓਜ਼ ਕਾਫੀ ਯਾਰਾਂ ਦੋਸਤਾਂ ਨੇ ਬਣਵਾਈਆਂ ਨੇ। ਨਕੋਦਰ ਹਲਕੇ ਚੋਂ ਹੀ ਚਾਰ ਪੰਜ ਵੀਡੀਓਜ਼ ਆਪਾਂ ਬਣਾਈਆਂ ਨੇ, ਲੇਕਿਨ ਮਾਲਵੇ ਚੋਂ ਕਾਫੀ ਫੋਨ ਆਏ ਵੀਰਾਂ ਦੇ, ਬਾਈਆਂ ਦੇ। ਉੱਥੋਂ ਉਹਨਾਂ ਨੇ WhatsApp ਤੇ ਜਾਣਕਾਰੀ ਦਿੱਤੀ ਤੇ ਇੱਥੋਂ ਮੈਂ ਵੀਡੀਓ ਅਪਲੋਡ ਕਰਕੇ ਐਡਿਟ ਵਧੀਆ ਤਰੀਕੇ ਨਾਲ ਕਰਕੇ ਉਹਨਾਂ ਤੱਕ ਪਹੁੰਚਾਈਆਂ ਨੇ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਕਾਰੋਬਾਰ ਦੇ ਸੰਬੰਧਿਤ ਜਾਂ ਕੋਈ ਹੋਰ ਕਿਸੇ ਵਿਸ਼ੇ ਸੰਬੰਧਿਤ ਵੀਡੀਓ ਬਣਵਾਉਣੀ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈ ਜੀ 99156 32830। ਇਹ ਮੈਂ ਆਪਣੇ ਸਕਰੀਨ ਤੇ ਵੀ ਮੈਂਸ਼ਨ ਕਰ ਦਾਂਗਾ। ਸੋ ਖੈਰ, ਅੱਜ ਆਪਾਂ ਮੇਨ ਵੀਡੀਓ ਤੇ ਆਉਂਦੇ ਹਾਂ। ਫੇਸਬੁੱਕ ਤੇ ਜਦੋਂ ਵੀ ਤੁਸੀਂ ਵੀਡੀਓਜ਼ ਵੇਖਦੇ ਹੋ ਤਾਂ ਤੁਹਾਨੂੰ ਤੀਜੀ ਚੌਥੀ ਵੀਡੀਓ ਐਸੀ ਮਿਲੇਗੀ ਜਿਹੜੀ ਸਿੱਖਾਂ ਖਿਲਾਫ ਹੁੰਦੀ ਹੈ, ਪੰਜਾਬ ਦੀ ਸ਼ਾਂਤੀ ਖਿਲਾਫ ਹੁੰਦੀ ਹੈ ਤੇ ਜੱਟਾਂ ਖਿਲਾਫ ਤਾਂ ਕੋਈ ਨਾ ਕੋਈ ਵੀਡੀਓ ਤੁਹਾਨੂੰ ਮਿਲ ਹੀ ਜਾਊਗੀ। ਇੱਕ ਨਿਹੰਗ ਬਾਣੇ ਦੇ ਵਿੱਚ ਆਪਣੇ ਆਪ ਨੂੰ ਰਸੂਲਪੁਰ ਦਾ ਕੋਈ ਨਿਹੰਗ ਹੈ, ਜਿਸ ਦੇ ਵਿੱਚ ਉਹ ਸ਼ਰੇਆਮ ਸਾਡੀ ਕੌਮ ਦੇ ਜਥੇਦਾਰ ਨੂੰ ਟਾਰਗੇਟ ਕਰ ਰਿਹਾ। ਦੇਖੋ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੀ ਹਜੇ ਤੱਕ ਸਮਝ ਨਹੀਂ ਲੱਗੀ ਕਿ ਅੰਮ੍ਰਿਤ ਛਕਿਆ ਹੋਵੇ ਬੰਦੇ ਨੇ ਤੇ ਅੰਮ੍ਰਿਤ ਛਕਣ ਤੋਂ ਬਾਅਦ ਕੀ ਰਹਿਤ ਮਰਿਆਦਾ ਉਹਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦੀ ਹੈ ਕਿ ਉਹ ਤਿਲਕ ਲਗਾ ਕੇ ਰਵੇ? ਦੇਖੋ, ਇੱਥੇ ਮੇਰੀ ਗੱਲ ਨੂੰ ਦੂਸਰੇ ਪਾਸੇ ਨਾ ਪਾਇਓ। ਮੈਂ ਹਿੰਦੂ ਧਰਮ ਦਾ ਬਹੁਤ ਸਤਿਕਾਰ ਕਰਦਾ ਹਾਂ। ਮੇਰੇ ਕਾਫੀ ਦੋਸਤ ਨੇ ਜਿਹੜੇ ਉਹ ਹਿੰਦੂ ਭਰਾ ਨੇ, ਭਰਾਵਾਂ ਵਰਗੇ ਦੋਸਤ ਨੇ ਮੇਰੇ। ਅਸੀਂ ਇਹ ਪੂਰਾ ਸਤਿਕਾਰ ਕਰਦੇ ਹਾਂ ਜੀ, ਸਾਡੇ ਆਪਣੇ ਨੇ, ਬੇਗਾਨੇ ਨਹੀਂ। ਪਰ ਮੈਂ ਗੱਲ ਹੁਣ ਇਹਦੀ ਕਰ ਰਿਹਾ ਤੇ ਗੱਲ ਮੈਂ ਹਰੇਕ ਧਰਮ ਦੀ ਇੱਕ ਰਹਿਤ ਮਰਿਆਦਾ ਹੁੰਦੀ ਹੈ। ਜਦੋਂ ਤੁਸੀਂ ਉਸ ਧਰਮ ਨੂੰ ਅਪਣਾ ਲੈਂਦੇ, ਜਦੋਂ ਤੁਸੀਂ ਉਸ ਧਰਮ ਦੇ ਬਣ ਜਾਂਦੇ ਹੋ। ਮੈਂ ਹਜੇ ਸਿੱਖ ਨਹੀਂ ਹਾਂ, ਮੈਂ ਪਹਿਲਾਂ ਦੱਸ ਦਿੰਦਾ, ਕਿਉਂਕਿ ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ, ਗੁਰੂ ਮਹਾਰਾਜ ਨੇ ਕਿਹਾ ਸੀਗਾ। ਲੇਕਿਨ ਹਾਂ, ਸਿੱਖੀ ਦਾ ਦਰਦ ਲੈ ਕੇ ਜ਼ਰੂਰ ਜਿਉ ਰਿਹਾ ਹਾਂ। ਹੁਣ ਕੁਛ ਲੋਕ ਕਹਿਣਗੇ ਵੀ ਤੇਰੇ ਤੇ ਪੱਗ ਹੀ ਨਹੀਂ ਬੰਨ੍ਹੀ ਤੇ ਤੂੰ ਗੱਲਾਂ ਸਿੱਖੀ ਦੀਆਂ ਕਰ ਰਿਹਾ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਦਰੁਸਤ ਹੈ, ਲੇਕਿਨ ਮੈਂ ਪੱਗ ਬੰਨ੍ਹਾਂਗਾ ਉਸ ਦਿਨ ਜਿਸ ਦਿਨ ਮੈਂ ਇਸ ਦੀ ਰਾਖੀ ਕਰਨ ਜੋਗਾ ਹੋ ਗਿਆ। ਬੰਨ੍ਹਾਂਗਾ ਜ਼ਰੂਰ, ਮਹਾਰਾਜ ਨੇ ਕਿਰਪਾ ਕੀਤੀ ਤਾਂ ਮਹਾਰਾਜ ਗੁਰੂ ਵਾਲੇ ਵੀ ਬਣਾਂਗੇ। ਖੈਰ, ਹੁਣ ਮੁੱਦੇ ਤੇ ਆਉਂਦੇ ਹਾਂ।
ਇਹ ਰਸੂਲਪੁਰ ਵਾਲਾ ਨਿਹੰਗ, ਮੈਂ ਇਹ ਮੇਰੀ ਗੱਲ ਵਿੱਚ ਰਹਿ ਗਈ ਕਿ ਕੀ ਇਹ ਰਹਿਤ ਮਰਿਆਦਾਵਾਂ ਜਿਹੜੀਆਂ ਆਪਣੀਆਂ ਅੰਮ੍ਰਿਤ ਛਕਣ ਤੋਂ ਬਾਅਦ ਵਿੱਚ ਇਹ ਰਹਿਤ ਮਰਿਆਦਾ ਵਿੱਚ ਆਉਂਦਾ ਹੈ ਕਿ ਆਪਾਂ ਰੁਦਰਾਕਸ਼ ਪਾ ਸਕਦੇ ਹਾਂ ਇੱਥੇ ਸਾਰਾ ਜਿੱਦਾਂ ਜੋਗੀਆਂ ਨੇ ਪਾਇਆ ਹੁੰਦਾ ਉੱਦਾਂ ਪਾ ਸਕਦੇ ਹਾਂ ਤਿਲਕ ਲਗਾ ਕੇ? ਇਹ ਤਾਂ ਕਹਿੰਦਾ ਵੀ ਮੈਂ ਇਦਾਂ ਹੀ ਰਹਿਣਾ ਤੇ ਉਲਟ ਤੇ ਕੋਈ ਵੀ ਨਿਹੰਗ ਸਿੰਘ ਇਹਦੇ ਖਿਲਾਫ ਅਜੇ ਤੱਕ ਬੋਲਦਾ ਕਿਉਂ ਨਹੀਂ ਪਿਆ? ਮੈਂ ਨਿਹੰਗ ਸਿੰਘ ਉਹਨਾਂ ਨੂੰ ਬੇਨਤੀ ਕਰਦਾ ਕਿ ਨਿਹੰਗ ਬਾਣੇ ਦੀ ਇੱਕ ਬੇਅਦਬੀ ਕਰ ਰਿਹਾ ਬੰਦਾ। ਸਮਝ ਨਹੀਂ ਲੱਗ ਰਹੀ ਕਿ ਹਜੇ ਤੱਕ ਐਸਜੀਪੀਸੀ ਨੇ ਇਸ ਦੇ ਖਿਲਾਫ ਕਿਉਂ ਨਹੀਂ ਕੋਈ ਨੋਟਿਸ ਲਿਆ, ਅਕਾਲ ਤਖਤ ਸਾਹਿਬ ਤੇ ਕਿਉਂ ਨਹੀਂ ਇਸ ਨੂੰ ਤਲਬ ਕੀਤਾ ਜਾ ਰਿਹਾ? ਕਿਉਂਕਿ ਹੁਣ ਤਾਂ ਇਸ ਨੇ ਸਾਡੀ ਕੌਮ ਦੇ ਜਥੇਦਾਰ ਸਾਹਿਬਾਨ ਦੇ ਓਪਨ ਚੈਲੰਜ ਕਰ ਰਿਹਾ ਜੀ। ਦੇਖੋ ਇਹ ਬੰਦਾ, ਇਹਦੀਆਂ ਗੱਲਾਂ ਤੁਸੀਂ ਸੁਣ ਲਓ, ਸਾਰੀਆਂ ਦੀਆਂ ਸਾਰੀਆਂ ਹੀ ਭੜਕਾਊ ਗੱਲਾਂ ਹੁੰਦੀਆਂ, ਸਿੱਖ ਤੇ ਹਿੰਦੂਆਂ ਨੂੰ ਲੜਾਉਣ ਵਾਲੀਆਂ ਗੱਲਾਂ ਹੁੰਦੀਆਂ। ਮੈਂ ਸਨਾਤਨ ਧਰਮ ਦੇ ਮੰਨਣ ਵਾਲੇ ਮੇਰੇ ਹਿੰਦੂ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹੋ ਜਿਹੇ ਬੰਦੇ ਕਿਸੇ ਦੇ ਸਕੇ ਨਹੀਂ ਹੁੰਦੇ, ਇਹ ਕਾਪੀ ਪੇਸਟ ਬੰਦੇ ਨੇ। ਇਹ ਚਲੇ ਜਾਣਗੇ, ਪਹਿਲਾਂ ਇੱਕ ਹੋਰ ਵੀ ਆਏ ਸੀਗੇ, ਉਹ ਚਲੇ ਗਏ, ਹੁਣ ਇਹ ਆ ਗਏ। ਇਹ ਜਦੋਂ ਖਤਮ ਹੋ ਜਾਣਗੇ, ਖਤਮ ਹੋਣ ਦਾ ਮਤਲਬ ਜਦੋਂ ਲੋਕ ਇਗਨੋਰ ਮਾਰਨਾ ਸ਼ੁਰੂ ਕਰ ਦੇਣਗੇ ਤਾਂ ਇਹਨਾਂ ਦੀ ਜਗ੍ਹਾ ਹੋਰ ਆ ਜਾਣਗੇ। ਖੈਰ, ਹੁਣ ਗੱਲ ਇਹਨਾਂ ਦੀ ਕਰਦੇ, ਕਾਪੀ ਪੇਸਟ ਬੰਦੇ ਨੇ, 24 ਘੰਟੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ ਰਹਿੰਦਾ ਬੰਦਾ। ਸਾਡੀ ਕੌਮ ਦੇ ਜਥੇਦਾਰ ਨੂੰ ਚੈਲੰਜ ਕਰ ਗਿਆ ਤੇ ਮੈਨੂੰ ਦੱਸੋ ਕਿੰਨੇ ਕੁ ਸਿੱਖ ਜਿਹੜੇ ਇਹਦੀ ਵਿਰੋਧਤਾ ਵਿੱਚ ਆਏ ਨੇ। ਧਰਮ ਪਰਿਵਰਤਨ, ਧਰਮ ਪਰਿਵਰਤਨ ਦਾ ਰੌਲਾ ਆਪਾਂ ਪਾਈ ਜਾ ਰਹੇ ਹਾਂ, ਪਰ ਮਾਫ ਕਰਨਾ, ਕੁਝ ਸਿੱਖਣਾ ਹੋਵੇ ਤਾਂ ਸਿੱਖੀਏ ਈਸਾਈ ਭਾਈਚਾਰੇ ਤੋਂ। ਆ ਭਾਨੇ ਸਿੱਧੂ ਨੇ ਉਹਨਾਂ ਦੇ ਪਾਸਟਰਾਂ ਖਿਲਾਫ ਕੁਝ ਗਲਤ ਬੋਲਿਆ ਸੀ, ਜਿਸ ਦੀ ਅਸੀਂ ਵਿਰੋਧਤਾ ਕਰਦੇ ਹਾਂ। ਮੈਂ ਵੀ ਵਿਰੋਧਤਾ ਕਰਦਾ ਹਾਂ, ਕਿਸੇ ਵੀ ਧਰਮ ਦੇ ਵਿਅਕਤੀ ਵਿਸ਼ੇਸ਼ ਬਾਰੇ ਕੋਈ ਵੀ ਟਿੱਪਣੀ ਨਹੀਂ ਕਰਨੀ ਚਾਹੀਦੀ, ਪਰ ਉਸਨੇ ਕੀਤੀ ਸੀ। ਮੈਂ ਇੱਕ ਉਦਾਹਰਣ ਦੇ ਰਿਹਾ, ਸਿਰਫ ਇਹਨੂੰ ਉਦਾਹਰਣ ਦੇ ਤੌਰ ਤੇ ਹੀ ਸਮਝਿਆ ਜਾਵੇ। ਤੇ ਦੇਖ ਲਓ, ਆ 3 ਦਿਨ ਹੋ ਗਏ ਨੇ ਉਹਨਾਂ ਦੀ ਆ ਕੇ ਤੇ ਇਹਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ ਤੇ ਭਾਨੇ ਸਿੱਧੂ ਖਿਲਾਫ। ਅੱਜ ਉਹਨਾਂ ਨੇ ਪੁਤਲਾ ਵੀ ਫੂਕੇ ਨੇ ਡੀਸੀ ਦਫ਼ਤਰ ਜਲੰਧਰ ਸਾਹਮਣੇ, ਜਿੱਥੇ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਚਰਨ ਕੌਰ ਜੀ ਉਹਨਾਂ ਦਾ ਵੀ ਇੱਕ ਫੋਟੋ ਲਗਾਈ ਸੀਗੀ, ਉਹ ਭੁਲੇਖੇ ਨਾਲ ਪਤਾ ਨਹੀਂ ਲੱਗੀ ਸੀ, ਉਹਨਾਂ ਸਪਸ਼ਟੀਕਰਨ ਦਿੱਤਾ। ਖੈਰ, ਆਪਾਂ ਉਸ ਮੁੱਦੇ ਤੇ ਨਹੀਂ ਪੈਂਦੇ, ਮੈਂ ਪਰ ਜਿਹੜੀ ਗੱਲ ਕਰ ਰਿਹਾ ਕਿ ਦੇਖੋ, ਉਹਨਾਂ ਦੇ ਪਾਸਟਰ ਨੂੰ ਕੁਝ ਕਿਹਾ ਤੇ ਅਗਲੇ ਮਿੰਟ ਵਿੱਚ ਇਕੱਠੇ ਹੋ ਕੇ ਵਿਰੋਧ ਜਤਾ ਰਹੇ ਨੇ ਤੇ ਸਾਡੀ ਕੌਮ ਦੇ ਜਥੇਦਾਰ ਨੂੰ ਅਗਲਾ ਚੈਲੰਜ ਕਰ ਗਿਆ ਯਾਰ। ਪਹਿਲੀ ਗੱਲ ਤਾਂ ਉਹ ਨਿਹੰਗ ਹੈ ਹੀ ਨਹੀਂ, ਸਿੱਖੀ ਬਾਣੇ ਵਿੱਚ ਹੀ ਨਹੀਂ ਹੈਗਾ।
ਸਿਰਫ ਇੱਕ ਬਹਿਰੂਪੀਆ, ਬਹਿਰੂਪੀਆ ਸ਼ਬਦ, ਐਡਾ ਉਹ ਬੰਦਾ ਢੀਠ ਆ, ਬਹਿਰੂਪੀਆ ਸ਼ਬਦ ਪੱਤਰਕਾਰ ਸ਼ਰੇਆਮ ਉਸ ਲਈ ਯੂਜ਼ ਕਰ ਰਹੇ ਨੇ, ਪਰ ਉਹਨੂੰ ਕੋਈ ਨਹੀਂ ਲੱਗ ਰਹੀ। ਜਥੇਦਾਰ ਨੂੰ ਚੈਲੰਜ ਉਹਨੇ ਕਰਨਾ ਹੀ ਸੀਗਾ। ਪਹਿਲੀ ਗੱਲ ਤੇ ਉਹਨਾਂ ਨੂੰ ਉਹਨੂੰ ਤੇ ਉਹੋ ਜਿਹੇ ਬੰਦਿਆਂ ਨੂੰ, ਹੋਰਾਂ ਨੂੰ ਇੰਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ, ਸਿੱਖੀ ਖਿਲਾਫ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਇਹੋ ਜਿਹੇ ਕੰਮ ਤੇ ਅਸੀਂ ਅੱਜ ਕੱਲ੍ਹ ਆਪ ਹੀ ਕਰੀ ਜਾਂਦੇ ਹਾਂ। ਆਪ ਦੀਆਂ ਹੀ ਪੱਗਾਂ ਆਪ ਹੀ ਲੁਹਾਈ ਜਾਂਦੇ ਹਾਂ, ਆਪ ਹੀ ਲਾਹੀ ਜਾਂਦੇ ਹਾਂ ਤੇ ਆਪ ਹੀ ਮਗਰੋਂ ਬਿਆਨ ਦਿੰਦੇ ਆ ਕਿ ਹੋਰ ਕਿਹੜਾ ਪੱਗਾਂ ਦੇ ਵਿੱਚ ਕਿੱਲ ਠੋਕੇ ਹੁੰਦੇ ਆ। ਕਰਾਂਗੇ ਗੱਲ, ਇਸ ਵਾਸਤੇ ਵੀਡੀਓ ਕਰਾਂਗੇ। ਜਿਹੜਾ ਸਿੱਖੀ ਖਿਲਾਫ, ਜਿਹੜਾ ਪੰਜਾਬ ਖਿਲਾਫ ਬੋਲਦਾ ਹੋਵੇ, ਭਾਈ ਆਪਣਾ ਸਕਾ ਨਹੀਂ ਕੋਈ। ਅਸੀਂ ਸਭ ਕੁਝ ਵੇਖ ਕੇ, ਸਭ ਕੁਝ ਪਤਾ ਹੁੰਦਿਆਂ ਵੀ ਇੱਕ ਮੂਕ ਦਰਸ਼ਕ ਦੇ ਬਣੇ ਬੈਠੇ ਹੋਏ ਆ। ਜਥੇਦਾਰ ਸਾਡੇ ਨੂੰ, ਸਾਡੀ ਕੌਮ ਦੇ ਸਿਰਮੌਰ ਜਥੇਦਾਰ ਨੂੰ ਕੋਈ ਆਣ ਕੇ ਚੈਲੰਜ ਕਰ ਦੇਵੇ, ਕੋਈ ਆਣ ਕੇ ਤੂੰ ਤੂੰ ਮੈਂ ਮੈਂ ਕਰਕੇ ਗੱਲ ਕਰ ਜਾਵੇ ਤੇ ਅਸੀਂ ਬਿਲਕੁਲ ਚੁੱਪ ਰਹੀਏ, ਇਹ ਨਹੀਂ ਸ਼ੋਭਾ ਦਿੰਦਾ ਵੀ। ਇਸ ਦੇ ਖਿਲਾਫ ਇਸ ਦੀ ਮੈਂ ਕੜੀ ਨਿੰਦਿਆ ਕਰਦਾ ਹਾਂ, ਇਸ ਆ ਰਸੂਲਪੁਰ ਵਾਲੇ ਨਿਹੰਗ ਦੀ, ਨਿਹੰਗ ਨਹੀਂ ਹੈ, ਰਸੂਲਪੁਰ ਵਾਲੇ ਬਹਿਰੂਪੀਏ ਦੀ। ਤੇ ਆਪਾਂ ਇਹ ਵੀਡੀਓ ਨੂੰ ਉੱਪਰ ਤੱਕ ਹੋਰ ਪਹੁੰਚਾਈਏ ਤਾਂ ਕਿ ਐਸਜੀਪੀਸੀ ਤੱਕ ਪਹੁੰਚੇ। ਪਤਾ ਤੇ ਉਹਨਾਂ ਨੂੰ ਵੀ ਆ, ਕੀ ਗੱਲ, ਵੀਡੀਓ ਸੋਸ਼ਲ ਮੀਡੀਆ ਸਾਰੇ ਵੇਂਹਦੇ ਆ, ਪਰ ਪਤਾ ਨਹੀਂ ਕਿਉਂ ਨਹੀਂ ਕੋਈ ਕਾਰਵਾਈ ਹੋ ਰਹੀ। ਇੱਕ ਹੋਰ ਆ ਬਾਪੂ ਬਲਕੌਰ ਸਿੰਘ, ਉਹਨੇ ਵੀ ਠੇਕਾ ਲਿਆ ਵੀ ਜੱਟਾਂ ਦੇ ਖਿਲਾਫ ਹੀ ਜ਼ਹਿਰ ਉਗਲਣਾ ਜਿੰਨਾ ਉਗਲਣਾ। ਬਾਪੂ ਜੀ, ਤੁਸੀਂ ਪੜ੍ਹੇ ਲਿਖੇ ਹੋ, ਪ੍ਰੋਫੈਸਰ ਹੋ ਸ਼ਾਇਦ, ਹੱਥ ਜੋੜ ਕੇ ਬੇਨਤੀ ਆ, ਕਦੇ ਸਾਹ ਲੈ ਲਿਆ ਕਰੋ। ਸਿੱਖੀ ਖਿਲਾਫ ਤੇ ਜੱਟਾਂ ਖਿਲਾਫ ਕਿਉਂ 24 ਘੰਟੇ ਜ਼ਹਿਰ ਉਗਲਦੇ ਰਹਿੰਦੇ ਹੋ? ਠੀਕ ਹੈ, ਤੁਸੀਂ ਤੱਥਾਂ ਦੇ ਹਿਸਾਬ ਨਾਲ ਕਿਸੇ ਨਾਲ ਗੱਲ ਕਰਦੇ ਹੋ, ਪਰ ਤੁਸੀਂ ਤਾਂ ਲੰਗਰ ਨੂੰ ਵੀ ਗਲਤ ਇੱਕ ਤਾਂ ਕਰ ਦਿੱਤਾ ਸੀਗਾ ਸ਼ਾਇਦ, ਸੁਣ ਰਿਹਾ ਸੀ ਮੈਂ। ਉਹ ਲੰਗਰ ਪ੍ਰਥਾ ਵੀ ਕਹਿ ਰਹੇ ਗੁਰੂ ਨਾਨਕ ਦੇਵ ਜੀ ਦੀ ਨਹੀਂ ਸ਼ਾਇਦ, ਉਹ ਮੈਂ ਨਹੀਂ ਲੈਣਾ ਚਾਹੁੰਦਾ ਨਾਮ ਹੁਣ, ਕਿਹਨਾਂ ਦੀ ਕਿਹਨੇ ਚਲਾਈ ਆ, ਪਰ ਹੱਥ ਜੋੜ ਕੇ ਬੇਨਤੀ ਆ, ਅਸੀਂ ਕਦੋਂ ਬੋਲਾਂਗੇ ਜੀ? ਜਦੋਂ ਸਿਰੋਂ ਪਾਣੀ ਲੰਘ ਗਿਆ, ਹੁਣ ਤਾਂ ਲੰਘ ਹੀ ਗਿਆ। ਅਗਲਿਆਂ ਨੇ ਬੋਲਣ ਜੋਗੇ ਛੱਡਣਾ ਹੀ ਨਹੀਂ ਹੈਗਾ। ਤੁਸੀਂ ਆਪਣੀਆਂ ਲੱਗੇ ਰਹੋ ਇਹਨਾਂ ਲੀਡਰਾਂ ਪਿੱਛੇ, ਇਹ ਪੱਗਾਂ ਲਾਹੁੰਦੇ ਇੱਕ ਦੂਜੇ ਦੀਆਂ। ਬੜੀ ਸ਼ਰਮ ਵਾਲੀ ਗੱਲ ਆ ਵੈਸੇ, ਪੱਗ ਲਾਹ ਕੇ ਉਹ ਕਹਿੰਦੇ ਰੰਗ ਵੀ ਪਛਾਣ ਕੇ ਲੈ ਜਾਓ ਜਿਹਦੀਆਂ ਹੈਗੀਆਂ ਉਹਦੀਆਂ। ਇਸੇ ਕਰਕੇ ਜੇ ਸਿਰ ਤੇ ਪੱਗ ਨਹੀਂ ਬੰਨ੍ਹੀ, ਸਿਰ ਤੇ ਪੱਗ ਬੰਨ੍ਹਾਂਗਾ ਜਦੋਂ ਉਹਦੀ ਰੱਖਿਆ ਕਰਨ ਜੋਗਾ ਹੋ ਗਿਆ। ਇਹ ਨਹੀਂ ਕੋਈ ਦੁੱਕੀ ਦੁੱਕੀ ਆਣ ਕੇ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਇੱਥੇ ਹੱਥ ਮਾਰ ਜੇ। ਤੇ ਇੱਕ ਭਾਈ ਸਾਹਿਬ ਹੋਰ ਨੇ ਆ ਜਿਹੜੇ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਵੀ ਜੱਟਾਂ ਦੇ ਖਿਲਾਫ, ਐਸਸੀ ਭਾਈਚਾਰੇ ਨੂੰ ਵਿੱਚ ਲੜਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ ਇਸ ਬੰਦੇ ਨੇ ਵੀ। ਇਹਦੇ ਤੇ ਇੱਕ ਅਲੱਗ ਵੀਡੀਓ ਕਰਾਂਗਾ। ਇੱਕ ਹੁਣ ਇਹਦੀ ਕੋਈ ਆਈ ਆ ਰਿਕਾਰਡਿੰਗ ਵੀ ਸ਼ਾਇਦ ਕੋਈ ਆਈ ਆ, ਆਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਕਿ ਐਸਸੀ ਭਾਈਚਾਰੇ ਦੇ ਖਿਲਾਫ ਜ਼ਹਿਰ ਉਗਲ ਰਿਹਾ। ਦੇਖੋ, ਜਿਹੜਾ ਕੱਲ੍ਹ ਐਸਸੀ ਭਾਈਚਾਰੇ ਦਾ ਮਸੀਹਾ ਬਣਿਆ ਸੀ, ਅੱਜ ਉਹੀ ਬੰਦਾ ਐਸਸੀ ਭਾਈਚਾਰੇ ਜਾਤੀ ਸੂਚਕ ਸ਼ਬਦ ਬੋਲ ਰਿਹਾ। ਪੱਤਰਕਾਰ ਨੂੰ ਬਾਰ-ਬਾਰ ਜਾਂ ਫਿਰ ਜਿਹੜੀ ਉਹ ਆਡੀਓ ਵਾਇਰਲ ਕਰਨ ਵਾਸਤੇ ਬਾਰ-ਬਾਰ ਬੀਪ ਦਾ ਇਸਤੇਮਾਲ ਕੀਤਾ ਗਿਆ, ਕਿੰਨਾ ਹੀ ਭੱਦੀ ਸ਼ਬਦਾਵਲੀ ਬੋਲੀ ਹੋਏਗੀ ਐਸਸੀ ਭਾਈਚਾਰੇ ਸਮਾਜ ਬੋਲੀ। ਮੈਂ ਇਸੇ ਕਰਕੇ ਕਹਿੰਦਾ ਨਾ, ਇਹ ਬੰਦੇ ਕਿਸੇ ਦੇ ਵੀ ਸਕੇ ਨਹੀਂ ਹੁੰਦੇ, ਇਹ ਕਾਪੀ ਪੇਸਟ ਆ। ਤੇ ਉਹ ਵੀ ਕਿਹਦੀ ਝੋਲੀ, ਇਹ ਵੀ ਬੰਦਾ ਕਿਹਦੀ ਝੋਲੀ 'ਚ ਪੈ ਗਿਆ ਜਾ ਕੇ, ਉਹਦਾ ਸਾਨੂੰ ਲੈਣ ਦੇਣ ਨਹੀਂ ਹੈਗਾ, ਉਹਦੇ ਨਾਲ ਨਹੀਂ ਕੋਈ ਲੈਣ ਦੇਣ। ਸਾਨੂੰ ਲੈਣ ਦੇਣ ਆ ਸਿਰਫ ਕਿ ਭਾਈ ਸਾਹਿਬ ਜੱਟਾਂ ਖਿਲਾਫ, ਸਿੱਖਾਂ ਖਿਲਾਫ, ਪੰਜਾਬੀਆਂ ਖਿਲਾਫ ਜਾਂ ਐਸਸੀ ਭਾਈਚਾਰੇ ਖਿਲਾਫ ਬੋਲਣਾ ਬੰਦ ਕਰ ਦਿਓ। ਜਾਂ ਫਿਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਕੋਈ ਤਾਂ ਕੰਟਰੋਲ ਰੱਖੋ, ਕੋਈ ਤਾਂ ਕਾਨੂੰਨ ਹੋਣਾ ਚਾਹੀਦਾ ਨਾ ਕਿ ਆਪਾਂ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਬੋਲ ਸਕਦੇ। ਪਰ ਕਿਸੇ ਦੇ ਕੀ, ਇਹ ਹੁਣ ਜੇ ਰਸੂਲਪੁਰ ਵਾਲੇ ਦੀ ਗੱਲ ਕਰੀਏ, ਅਗਲੇ ਕਹਿਣਗੇ ਵੀ ਇਹ ਤੇ ਅੰਮ੍ਰਿਤ ਛਕਿਆ, ਤੁਹਾਡਾ ਹੀ ਬੰਦਾ, ਕੀ ਇਹ ਆਪਣਾ ਬੰਦਾ? ਇੱਕ ਇੱਕ ਵੀ ਲਫ਼ਜ਼ ਉਹ ਸਿੱਖੀ ਦੇ ਪ੍ਰਤੀ ਨਹੀਂ ਬੋਲਦਾ ਪਿਆ, ਇੱਕ ਵੀ ਲਫ਼ਜ਼। ਉਲਟਾ ਜ਼ਹਿਰ ਤੇ ਜ਼ਹਿਰ, ਜ਼ਹਿਰ ਤੇ ਜ਼ਹਿਰ ਉਗਲ ਰਿਹਾ। ਵੀਡੀਓ ਦੋਸਤੋ ਕਾਫੀ ਲੰਬੀ ਬਣ ਗਈ ਹੈ, 11 ਮਿੰਟਾਂ ਦੀ ਹੋ ਗਈ ਹੈ। ਵਿਚਾਰਾਂ ਕਰਾਂਗੇ ਆਪਾਂ। ਇੱਕ ਉਹ ਜਿਹੜੀਆਂ ਪੱਗਾਂ ਦੇ ਲਾਹੀਆਂ ਨੇ ਡੇਰੇ ਬਾਬੇ ਨਾਨਕ, ਉਹ ਅਗਲੀ ਵੀਡੀਓ ਹੁਣ ਉਸ ਤੇ ਆਏਗੀ। ਨਾਲ ਦੀ ਨਾਲ ਜਿਹੜਾ ਜੱਟਾਂ ਦੇ ਖਿਲਾਫ ਜ਼ਹਿਰ ਇੰਨਾ ਉਗਲ ਰਿਹਾ ਸੀ, ਲੇਕਿਨ ਹੁਣ ਐਸਸੀ ਭਾਈਚਾਰੇ ਖਿਲਾਫ ਬੋਲਿਆ ਬੰਦਾ, ਉਸ ਬਾਰੇ ਵੀ ਟਿੱਪਾ ਟਿੱਪਣੀ ਕਰਾਂਗੇ। ਨਾਲ ਦੀ ਨਾਲ ਇੱਕ ਗੱਲਾਂ ਲਿਖੀਆਂ ਨੇ ਦੋਸਤੋ ਕੁਛ, ਉਸ ਦੀ ਵਾਸਤੇ ਸਪੈਸ਼ਲ ਜਿਹੜੀ ਆਪਾਂ ਇਹ ਕਹਿ ਸਕਦੇ ਵੀਡੀਓ ਬਣਾਵਾਂਗੇ। ਮੈਂ ਉਹਦਾ ਥੋੜ੍ਹਾ ਜਿਹਾ ਹਿੰਟ ਦੇ ਦਿੰਦਾ ਤੁਹਾਨੂੰ ਕਿ ਹੁੰਦੀ ਵੇਖ ਕੇ ਤਰੱਕੀ ਕਈ ਜੈਲਸ ਨੇ ਕਰਦੇ, ਕਈ ਹੁੰਦੇ ਖੁਸ਼ ਦਿਲਾਂ ਵਿੱਚ ਸਾੜਾ ਨਹੀਂ ਹੁੰਦਾ। ਹਰ ਇੱਕ ਬੰਦਾ ਇੱਥੇ ਚੰਗਾ ਨਹੀਂ ਜੇ ਹੁੰਦਾ, ਤੇ ਹਰ ਇੱਕ ਬੰਦਾ ਇੱਥੇ ਮਾੜਾ ਨਹੀਂ ਹੁੰਦਾ। ਇਹ ਕਵਿਤਾ ਦੇ ਜਾਂ ਗੀਤ ਕਹਿ ਲਓ ਲਿਖਿਆ ਵਾ, ਇਹਦੇ ਵਾਸਤੇ ਮੈਂ ਵੀਡੀਓ ਵੱਖਰੀ ਕਰਾਂਗਾ, ਕੱਲ੍ਹ ਹੀ ਇਹ ਮੈਂ ਪਾਊਂਗਾ, ਤੁਹਾਡੇ ਨਾਲ ਵਾਅਦਾ ਕਰਦਾ। ਕਾਫੀ ਅੱਛੀ ਚੀਜ਼ਾਂ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਹੋਰ ਵੀ ਇਸ ਤੋਂ ਇਲਾਵਾ ਵੀ ਜੋ ਲਿਖਿਆ ਹੋਊਗਾ ਉਹ ਤੁਹਾਡੇ ਰੂਬਰੂ ਤੁਹਾਡੀ ਕਚਹਿਰੀ ਵਿੱਚ ਧਰ ਦੇਣਾ। ਆਪਣਾ ਕਿਹੜਾ ਵੀ ਕੋਈ ਸਿੰਗਰ ਗਾਉਣ ਲੱਗੇ ਆ। ਇੱਕ ਬੇਨਤੀ ਹੋਰ ਛੋਟੀ ਜਿਹੀ ਜਾਂਦੇ ਜਾਂਦੇ ਮੇਰੀ ਮਨਜ਼ੂਰ ਕਰਿਓ ਕਿ ਸ਼ਹੀਦੀ ਦਿਹਾੜੇ ਆ ਰਹੇ ਜੀ, ਤੇ ਨੌਜਵਾਨਾਂ ਵੀਰ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਹ 10 ਦਿਨ ਜਿਹੜੇ ਸ਼ਹੀਦੀ ਦਿਹਾੜੇ ਵਾਲੇ ਹੋਣਗੇ, ਕਿਰਪਾ ਕਰਕੇ ਕੋਈ ਵੀ ਖੁਸ਼ੀ ਮਨਾਉਣ ਦੀ ਜਾਂ ਕੋਈ ਜਸ਼ਨ ਮਨਾਉਣ ਦੀ ਇਹੋ ਜਿਹੀ ਭੁੱਲ ਨਾ ਕਰ ਲਿਓ ਕੋਈ। ਖਾਸ ਕਰ ਮੈਂ ਸਿਰਫ ਸਿੱਖੀ, ਜਿਹੜੇ ਸਿੱਖੀ ਭਾਈਚਾਰੇ ਨਾਲ ਸੰਬੰਧਿਤ ਨੇ, ਮੈਂ ਉਹਨਾਂ ਨੂੰ, ਆਪਣੇ ਭਾਈਚਾਰੇ ਨੂੰ ਕਹਿ ਰਿਹਾ। ਖੁਸ਼ੀਆਂ ਦੇ ਦਿਨ ਹੋਣਗੇ ਕਿਸੇ ਹੋਰਾਂ ਵਾਸਤੇ, ਪਰ ਸਾਡੇ ਵਾਸਤੇ ਜਸ਼ਨ ਦੇ, ਖੁਸ਼ੀਆਂ ਦੇ ਦਿਨ ਨਹੀਂ ਹੈਗੇ। ਇਹ 10 ਦਿਨ ਜੇ ਸ਼ਰਾਬ ਪੀ ਕੇ ਨਾ ਵੀ ਲਲਕਾਰੇ ਮਾਰਾਂਗੇ, ਆਪਣਾ ਕੋਈ ਘਸ ਨਹੀਂ ਚੱਲਾ। ਨੌਜਵਾਨ ਭਰਾਵੋ, ਲੀਹੋਂ ਭਟਕਾਉਣ ਵਾਸਤੇ ਤਾਂ ਕਾਫੀ ਬੰਦੇ ਦਰ-ਬਰ ਤਿਆਰ ਰਹਿੰਦੇ ਨੇ। ਹੁਣ ਆਫਰਾਂ ਵੀ ਆਉਣਗੀਆਂ, ਇਹਨਾਂ 10 ਦਿਨਾਂ 'ਚ ਹੀ ਆਉਣਗੀਆਂ, ਦੇਖਿਓ ਜਰਾ। ਪੱਬਾਂ ਕਲੱਬਾਂ ਦੀਆਂ ਆਫਰਾਂ ਆਉਣਗੀਆਂ ਇਹਨਾਂ 10 ਦਿਨਾਂ 'ਚ। ਇਹਦੇ ਵਾਸਤੇ ਵੀਡੀਓ ਵੀ ਹੁਣ ਕਰਨੀ ਪੈ ਗਈ ਆ, ਹੁਣ ਟੌਪਿਕ ਆਪਾਂ ਨੂੰ ਵੇਖੋ ਮਿਲ ਹੀ ਗਿਆ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਇਹ 10 ਦਿਨ ਜਿਹੜਾ ਕਿ ਬਿਲਕੁਲ ਵੀ ਆਪਾਂ ਕਿਸੇ ਤਰ੍ਹਾਂ ਦਾ ਜਸ਼ਨ ਮਨਾਉਂਦੇ ਚੰਗੇ ਨਹੀਂ ਲੱਗਦੇ। ਸ਼ਹੀਦਾਂ ਨੂੰ ਇੱਕ ਸ਼ਰਧਾਂਜਲੀ ਹੋਏਗੀ ਸਾਡੇ ਵੱਲੋਂ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ। ਗੁਰਦੁਆਰਾ ਸਾਹਿਬ ਰਾਤ ਨੂੰ ਹੋ ਸਕੇ ਜੇ ਸਾਡੇ ਪਿੰਡ ਜਾਂ ਇੱਥੇ ਉਹਨਾਂ ਦੀ ਯਾਦ ਵਿੱਚ ਪ੍ਰੋਗਰਾਮ ਅਸੀਂ ਕਰਾਉਂਦੇ ਹੁੰਦੇ, ਸਾਡੇ ਨੌਜਵਾਨ ਜਿੰਨੇ ਵੀਰ ਆ, ਤੇ ਉਹਦੀ ਮੈਂ ਕਵਰੇਜ ਕਰਕੇ ਤੁਹਾਡੇ ਰੂਬਰੂ ਜ਼ਰੂਰ ਲੈ ਕੇ ਆਵਾਂਗਾ। ਕੁਛ ਨਾ ਕੁਛ ਗਲਤ ਬੋਲ ਹੋ ਗਿਆ ਹੋਵੇਗਾ, ਕਿਉਂਕਿ ਕਾਫੀ ਟਾਈਮ ਹੋ ਗਿਆ ਵੀਡੀਓਜ਼ ਨਹੀਂ ਇਦਾਂ ਬਣਾਈ ਫੇਸਬੁੱਕ ਤੇ। ਕੁਛ ਮੈਂ ਯਾਦ ਨਹੀਂ ਸੀ ਕੀਤਾ, ਕੁਛ ਟੌਪਿਕ ਨਹੀਂ ਸੀ, ਇਦਾਂ ਹੀ ਫੇਸਬੁੱਕ ਦੇਖ ਰਿਹਾ ਸੀ ਤੇ ਇਹਦੀਆਂ ਵਿੱਚੋਂ ਵੀਡੀਓ ਦੇਖ ਲਈਆਂ, ਰਿਹਾ ਨਹੀਂ ਗਿਆ। ਸੋ ਜਾਂਦੇ ਜਾਂਦੇ ਕਮੈਂਟਾਂ ਦੇ ਵਿੱਚ ਇਹਨੂੰ ਕੜਾਹ ਪ੍ਰਸ਼ਾਦ ਦੀ ਦੇਗ ਛਕਾਉਂਦੇ ਜਾਇਓ ਜੀ, ਤੇ ਮੈਨੂੰ ਦਿਓ ਇਜਾਜ਼ਤ, ਤੇ ਆਪਾਂ ਹੁਣ ਵੀਡੀਓ ਨਿਰੰਤਰ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।